ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕੋ ਹੀ ਥਾਂ ਤੇ ਮਸਜਿਦ ਦੇ ਵਿੱਚ ਬੈਠ ਕੇ ਹਿੰਦੂ, ਮੁਸਲਿਮ, ਸਿੱਖ ਤੇ ਵੱਖੋ ਵੱਖ ਧਰਮਾਂ ਦੇ ਜਿਹੜੇ ਲੋਕ ਨੇ ਉਹ ਇੱਥੇ ਇਕੱਠਿਆਂ ਖਾਣਾ ਖਾ ਰਹੇ ਨੇ। ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਜੋ ਆਪਸੀ ਭਾਈਚਾਰਕ ਸਾਂਝ ਦਾ ਗੁਲਦਸਤਾ ਕਿਹਾ ਜਾਂਦਾ ਆ, ਤੇ ਅੱਜ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕੋ ਹੀ ਥਾਂ ਤੇ ਮਸਜਿਦ ਦੇ ਵਿੱਚ ਬੈਠ ਕੇ ਹਿੰਦੂ, ਮੁਸਲਿਮ, ਸਿੱਖ ਤੇ ਵੱਖੋ ਵੱਖ ਧਰਮਾਂ ਦੇ ਜਿਹੜੇ ਲੋਕ ਨੇ ਉਹ ਇੱਥੇ ਇਕੱਠਿਆਂ ਖਾਣਾ ਖਾ ਰਹੇ ਨੇ ਇਸ ਰੋਜ਼ਾ ਅਫਤਾਰ ਪਾਰਟੀ ਦੇ ਵਿੱਚ। ਸਭ ਤੋਂ ਵੱਡੀ ਗੱਲ, ਪੰਜਾਬੀ ਲੋਕ ਗਾਇਕ ਸਤਨਾਮ ਪੰਜਾਬੀ ਤੇ ਮਲੇਰਕੋਟਲਾ ਦੇ ਵਿਧਾਇਕ ਜਮੀਲੁਰ ਰਹਿਮਾਨ ਅਤੇ ਸਮਾਜ ਸੇਵੀ ਸਰਦਾਰ ਇੰਦਰਜੀਤ ਸਿੰਘ ਮੁੰਡੇ ਤੇ ਹੋਰ ਤਮਾਮ ਪੰਜਾਬ ਵਕਫ ਬੋਰਡ ਦੇ ਮੈਂਬਰ ਡਾਕਟਰ ਅਨਵਰ ਤੇ ਸਰੂਪ ਬਿਹਾਰੀ ਪੰਡਿਤ ਜੀ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ। ਹਰ ਧਰਮ ਮਜ਼ਹਬ ਦੇ ਲੋਕ ਨੇ ਭਾਈਚਾਰਕ ਸਾਂਝ ਬਣਾਉਣ ਦੇ ਮਕਸਦ ਦੇ ਨਾਲ ਇੱਕ ਦੂਸਰੇ ਦੇ ਕੋਲ ਜਾ ਕੇ ਰੋਜ਼ਾ ਇਫਤਾਰ ਕਰਦੇ ਨੇ, ਜਿੱਥੇ ਇੱਕ ਦੂਸਰੇ ਭਾਈਚਾਰੇ ਨੂੰ ਦਾਵਤ ਦਿੰਦੇ ਨੇ ਇੱਕ ਸਾਥ ਖਾਣਾ ਖਾਣ ਦੀ ਤੇ ਇਕੱਠਿਆਂ ਅਰਦਾਸ ਬੇਨਤੀ ਦੁਆ ਕਰਨ ਦੀ, ਦੇਸ਼ ਦੁਨੀਆ ਦੇ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਮਕਸਦ ਦੇ ਨਾਲ। ਇਹ ਵੀ ਤਸਵੀਰ ਇੱਕ ਅਜਿਹੀ ਹੈ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਭਾਵੇਂ ਵੱਡਾ ਛੋਟਾ ਇੱਕੋ ਹੀ ਥਾਂ ਤੇ ਇਕੱਠਿਆਂ ਜਿਹੜਾ ਰੋਜ਼ਾ ਇਫਤਾਰ ਕਰ ਰਹੇ ਨੇ, ਇਕੱਠਿਆਂ ਰੋਜ਼ਾ ਖੋਲ੍ਹ ਰਹੇ ਨੇ, ਖਾਣਾ ਖਾ ਰਹੇ ਨੇ। ਮਲੇਰਕੋਟਲਾ ਦੇ ਵਿਧਾਇਕ ਸਤਨਾਮ ਪੰਜਾਬੀ ਅਤੇ ਸਮਾਜ ਸੇਵੀ ਸਰਦਾਰ ਇੰਦਰਜੀਤ ਸਿੰਘ ਮੁੰਡੇ, ਪੰਜਾਬ ਵਕਫ ਬੋਰਡ ਦੇ ਮੈਂਬਰ ਡਾਕਟਰ ਅਨਵਰ ਤੇ ਸਰੂਪ ਬਿਹਾਰੀ ਪੰਡਿਤ ਜੀ ਜਿਹੜੇ ਨੇ ਉਹ ਵੀ ਇੱਥੇ ਅ, ਮੌਜੂਦ ਨੇ, ਜਿਨ੍ਹਾਂ ਨੇ ਇਕੱਠਿਆਂ ਲੋਕਾਂ ਨੂੰ ਸੰਬੋਧਿਤ ਕੀਤਾ ਤੇ ਭਾਈਚਾਰੇ ਨੂੰ ਰਮਜ਼ਾਨ ਦੀ ਮੁਬਾਰਕਬਾਦ ਦਿੱਤੀ। ਦੱਸ ਦਈਏ ਕਿ ਕੁਛ ਹੀ ਰੋਜ਼ੇ ਬਾਕੀ ਨੇ, ਉਸ ਤੋਂ ਬਾਅਦ ਜਿਹੜਾ ਮੁਸਲਿਮ ਭਾਈਚਾਰੇ ਦਾ ਸਭ ਤੋਂ ਵੱਡਾ ਪਵਿੱਤਰ ਮਹੀਨੇ ਤੋਂ ਬਾਅਦ ਤਿਉਹਾਰ ਹੁੰਦਾ ਈਦ ਉਲ ਫਿਤਰ ਉਹ ਆਵੇਗਾ ਤੇ ਪਵਿੱਤਰ ਮਹੀਨਾ ਰਮਜ਼ਾਨ ਦਾ ਜੋ ਕਾਫੀ ਤੇਜ਼ੀ ਨਾਲ ਅੱਗੇ ਜਾ ਰਿਹਾ ਤੇ ਤਕਰੀਬਨ ਬਾਈ ਤੇਈ ਜਿਹੜੇ ਰੋਜ਼ੇ ਨੇ ਉਹ ਹੋ ਚੁੱਕੇ ਨੇ। ਇੱਕ ਮਹੀਨੇ ਦੇ ਪੂਰੇ ਜਿਹੜੇ ਰੋਜ਼ੇ ਹੁੰਦੇ ਨੇ, ਜਿਸ ਨੂੰ ਲੈ ਕੇ ਜਿਸ ਨੂੰ ਤਸਵੀਰ ਤੁਹਾਡੇ ਸਾਹਮਣੇ ਆ ਕਿ ਕਿਸ ਤਰ੍ਹਾਂ ਭਾਈਚਾਰਕ ਸਾਂਝ ਆ ਤੇ ਹੁਣ ਸਾਰੇ ਉੱਠ ਕੇ ਜਿਹੜੇ ਨੇ ਨਮਾਜ਼ ਅਦਾ ਕਰਨ ਲਈ ਜਾ ਰਹੇ ਨੇ।
ਮੈਂ ਮਹੰਤ ਸਰੂਪ ਪਿਆਰੀ ਸ਼ਰਨ ਜੀ, ਮੈਂ ਸਭ ਤੋਂ ਪਹਿਲਾਂ ਡੇਲੀ ਪੋਸਟ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮਲੇਰਕੋਟਲੇ ਦੇ ਗੁਲਦਸਤੇ ਨੂੰ ਵਿਸ਼ਵ ਵਿੱਚ ਉਭਾਰਿਆ। ਮੌਕੇ ਮੌਕੇ 'ਤੇ ਜਦੋਂ ਵੀ ਸਾਡੇ ਮਲੇਰਕੋਟਲੇ ਦਾ ਕੋਈ ਤਿਉਹਾਰ ਹੁੰਦਾ, ਸਾਰੇ ਮਿਲ ਕੇ ਮਹਾ ਮਨਾਉਂਦੇ ਨੇ, ਤਾਂ ਡੇਲੀ ਪੋਸਟ ਨੇ ਆ ਕੇ ਉਹਦੀ ਕਵਰੇਜ ਕੀਤੀ ਹੈ। ਇਸ ਲਈ ਸਭ ਤੋਂ ਪਹਿਲਾਂ ਮੈਂ ਅੱਜ ਦੇ ਰਮਜ਼ਾਨ ਮੌਕੇ 'ਤੇ ਜਿੱਦਾਂ ਸਾਰੀ ਵਿਸ਼ਵ ਨੂੰ ਵਧਾਈ ਦਿੰਦਾ, ਇਹਨਾਂ ਨੂੰ ਵੀ ਵਧਾਈ ਦਿੰਦਾ, ਇਹਨਾਂ ਧੰਨਵਾਦੀ ਹਾਂ ਕਿ ਇਹਨਾਂ ਨੇ ਪ੍ਰੋਗਰਾਮ ਦੀ ਕਵਰੇਜ ਕੀਤੀ।
ਅੱਜ ਦਾ ਜਿਹੜਾ ਸਾਡਾ ਰੋਜ਼ਾ ਇਫਤਾਰ ਪਾਰਟੀ ਦਾ ਪ੍ਰੋਗਰਾਮ ਆ, ਇਹ ਸਾਰੇ ਭਾਈਚਾਰੇ ਦਾ ਸਾਂਝਾ ਪ੍ਰੋਗਰਾਮ ਆ। ਸਾਰੇ ਭਾਈਚਾਰਾ ਮਿਲ ਕੇ, ਹਿੰਦੂ, ਮੁਸਲਿਮ, ਸਿੱਖ ਸਾਰੇ ਮਿਲ ਕੇ ਮਨਾ ਰਹੇ ਹਾਂ। ਮਲੇਰਕੋਟਲੇ ਦੇ ਵਿੱਚ ਸਦਾ ਹੀ ਅਸੀਂ ਇਕੱਠੇ ਹੋ ਕੇ ਇਹ ਪ੍ਰੋਗਰਾਮ ਮਨਾਇਆ ਅਤੇ ਮਲੇਰਕੋਟਲਾ ਇੱਕ ਮਿਸਾਲ ਆ ਕਿ ਸਾਡੇ ਇੱਥੇ ਲਕਸ਼ਮੀ ਨਾਰਾਇਣ ਮੰਦਰ ਅਤੇ ਮਸਜਿਦ ਅਕਸਾ ਦੀ ਸਾਂਝੀ ਦੀਵਾਰ ਆ, ਇੱਕੋ ਨਹੀਂ ਆ, ਲੇਕਿਨ ਅੱਜ ਤੱਕ ਮਲੇਰਕੋਟਲੇ 'ਚ ਕੋਈ ਵੀ ਇਹੋ ਜਿਹਾ ਫਸਾਦ ਨਹੀਂ ਹੋਇਆ ਜਿਹਦੇ ਨਾਲ ਸਾਡੇ ਗੁਲਦਸਤੇ ਨੂੰ ਠੇਸ ਪਹੁੰਚੇ।
ਅ, ਜੀ ਸਭ ਤੋਂ ਪਹਿਲਾਂ ਤਾਂ ਮੈਂ ਮਲੇਰਕੋਟਲਾ ਵਿਖੇ ਅੱਜ ਜੋ ਮਸਜਿਦ ਦੇ ਵਿੱਚ ਮੁਫਤੀ ਸਾਹਿਬ ਸਾਡੇ ਕਾਸਮੀ ਸਾਹਿਬ, ਯੂਸਫ ਸਾਹਿਬ, ਅ, ਜਿਨ੍ਹਾਂ ਦੇ ਸੱਦੇ ਤੇ ਮੈਂ ਪਹੁੰਚਿਆ ਔਰ ਅੱਜ ਸਾਡੇ ਜਿੰਨੇ ਵੀ ਮੁਸਲਮਾਨ ਭਾਈਚਾਰੇ ਦੇ ਅ, ਸਾਡੇ ਵੀਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਮੁਬਾਰਕਬਾਦ ਪੇਸ਼ ਕਰਨ ਆਇਆ, ਕਿਉਂਕਿ ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਔਰ ਇਸ ਮਹੀਨੇ ਦੀਆਂ ਅ, ਸਾਰੇ ਹੀ ਮਲੇਰਕੋਟਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਬਹੁਤ ਚੰਗਾ ਉਪਰਾਲਾ ਹੈ ਕਿ ਜਿੱਥੇ ਸਾਰੇ ਧਰਮਾਂ ਦੇ ਲੋਕ, ਅੱਜ ਮੈਂ ਦੇਖ ਰਿਹਾ ਸੀ, ਕਿਉਂਕਿ ਸਾਡਾ ਸ਼ਹਿਰ ਮਲੇਰਕੋਟਲਾ ਹਮੇਸ਼ਾ ਹੀ ਜਿਹੜਾ ਉਹ ਸਾਂਝੀਵਾਲਤਾ ਤੇ ਭਾਈਚਾਰੇ ਦਾ ਹੋਕਾ ਪੂਰੀ ਦੁਨੀਆ ਨੂੰ ਦਿੰਦਾ, ਤੇ ਇਹਦਾ ਸਬੂਤ ਅੱਜ ਅੱਖਾਂ ਦੇ ਨਾਲ ਫੇਰ ਦੇਖਿਆ ਕਿ ਕਿਸੇ ਕਿਸ ਤਰ੍ਹਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਕੋ ਹੀ ਲਾਈਨ ਦੇ ਵਿੱਚ, ਇੱਕੋ ਹੀ ਸਫ ਦੇ ਵਿੱਚ ਬੈਠ ਕੇ ਅ, ਸਾਰੇ ਆਪ ਆਪਸ ਦੇ ਵਿੱਚ ਹੱਥਾਂ 'ਚ ਹੱਥ ਲੈ ਕੇ ਜਿਹੜਾ ਮੁਹੱਬਤ ਦਾ ਪੈਗਾਮ ਦੇ ਰਹੇ ਸੀ।
ਸੁਣਾਓਗੇ ਫਿਰ?
ਜੀ, ਇਸ ਮੌਕੇ ਅੱਜ ਅ, ਜੋ ਨਬੀ ਦੀਆਂ ਸਿਫਤਾਂ ਨਾਤ ਸ਼ਰੀਫ ਜਿਹੜੀ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਪੜ੍ਹੀ ਔਰ ਉਸ ਨੂੰ ਪੂਰੀ ਦੁਨੀਆ 'ਚੋਂ ਬਹੁਤ ਸਾਰੀਆਂ ਦੁਆਵਾਂ, ਪਿਆਰ ਮਿਲਿਆ, ਉਹਦੇ ਮੈਂ ਦੋ ਸ਼ੇਰ ਤੁਹਾਡੇ ਨਾਲ ਸਾਂਝੇ ਕਰਦਾ। ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ, ਕੁੱਲ ਨਬੀਆਂ ਦਾ ਸਰਦਾਰ ਆਇਆ, ਜਿਹਦਾ ਆਸਰਾ ਕੁੱਲ ਬੇਸਹਾਰਿਆਂ ਨੂੰ, ਐਸਾ ਵਿੱਚ ਮਦੀਨੇ ਗਮ ਖਾਰ ਆਇਆ। ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ, ਓਹੋ ਬੋਲੇ ਤੇ ਅੱਲਾ ਪਿਆ ਬੋਲਦਾ ਏ, ਕੈਸਾ ਨੂਰ ਇਲਾਹੀ ਉਸ ਰੱਬ ਦਾ ਏ, ਜਿਹਨੇ ਜੱਗ ਵਿੱਚ ਪੈਦਾ ਇਸਲਾਮ ਕੀਤਾ, ਉਹਨੂੰ ਫਿਕਰ ਯਾਰਾ ਸਾਡੇ ਸਭ ਦਾ ਏ, ਜਿਹਦੇ ਇੱਕ ਇਸ਼ਾਰੇ ਚੰਨ ਹੋਇਆ ਟੁਕੜੇ, ਹੋਇਆ ਟੁਕੜੇ, ਹੋਇਆ ਟੁਕੜੇ, ਐਸਾ ਚੰਨਾ ਚੋਂ ਚੰਨ ਬਾ ਕਮਾਲ ਆਇਆ। ਮੇਰੇ ਨਬੀ ਦੀਆਂ ਸਿਫਤਾਂ ਕੀ ਆਖਾਂ, ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ, ਕੁੱਲ ਨਬੀਆਂ ਦਾ ਸਰਦਾਰ ਆਇਆ।
ਸੋ ਮੈਂ ਅੱਜ ਦੇ ਇਸ ਪਵਿੱਤਰ ਮਹੀਨੇ ਤੇ, ਰਮਜ਼ਾਨ ਦੇ ਪਵਿੱਤਰ ਮਹੀਨੇ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਇਹ ਜ਼ਰੂਰ ਸੁਨੇਹਾ ਦਿੰਦਾ ਕਿ ਸਾਰੇ ਆਓ, ਮੁਹੱਬਤਾਂ ਵਧਾਈਏ, ਅਮਨ ਦਾ ਪੈਗਾਮ ਪੂਰੀ ਦੁਨੀਆ ਨੂੰ ਵੰਡੀਏ। ਅਸੀਂ ਸਾਰੇ ਇੱਕੋ ਹੀ ਹਾਂ ਤੇ ਮਲੇਰਕੋਟਲਾ ਹਮੇਸ਼ਾ ਹੀ ਹਾਦੇ ਨਾਰੇ ਦੀ ਧਰਤੀ ਰਿਹਾ ਤੇ ਅਸੀਂ ਸਾਰੇ ਰਲ ਮਿਲ ਕੇ ਤਿਉਹਾਰ, ਈਦਾਂ ਤੇ ਦੀਵਾਲੀਆਂ ਇਕੱਠੇ ਹੋ ਕੇ ਮਨਾਈਏ।
ਅੱਜ ਜਮੀਅਤ ਉਲਮਾਏ ਹਿੰਦ ਦੀ ਪੰਜਾਬ ਸ਼ਾਖ ਵੱਲੋਂ ਮਸਜਿਦ ਖਟੀਕਾਂ ਮਲੇਰਕੋਟਲਾ ਵਿਖੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਇਸ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ ਔਰ ਇਹਦੇ ਨਾਲ ਆਪਸੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੁੰਦਾ ਹੈ। ਔਰ ਜਿਸ ਸਮਾਜ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਪਸ 'ਚ ਮਿਲ ਜੁਲ ਕੇ ਰਹਿੰਦੇ ਹੋਣ ਔਰ ਇੱਕ ਦੂਜੇ ਦੇ ਖੁਸ਼ੀ ਦੇ ਮੌਕਿਆਂ ਤੇ, ਤਿਉਹਾਰਾਂ ਦੇ ਮੌਕਿਆਂ ਤੇ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਹੋਣ, ਮੈਂ ਸਮਝਦਾ ਹਾਂ ਕਿ ਉਹ ਸਮਾਜ ਬੜਾ ਮਜ਼ਬੂਤ ਸਮਾਜ ਹੁੰਦਾ ਹੈ ਔਰ ਉਸ ਸਮਾਜ ਨੂੰ ਕੋਈ ਤੋੜ ਨਹੀਂ ਸਕਦਾ। ਉੱਥੇ ਦੇ ਆਪਸੀ ਭਾਈਚਾਰੇ ਨੂੰ, ਅਮਨ ਤੇ ਸ਼ਾਂਤੀ ਦੇ ਮਾਹੌਲ ਨੂੰ ਕੋਈ ਭੰਗ ਨਹੀਂ ਕਰ ਸਕਦਾ, ਕਿਉਂਕਿ ਇਹ ਸਾਡੀ ਜਿਹੜੀ ਆਪਸੀ ਮੁਹੱਬਤ ਹੈ, ਮਲੇਰਕੋਟਲੇ ਦੀ ਧਰਤੀ 'ਚ ਜੋ ਇੱਥੇ ਦੇ ਬਸ਼ਿੰਦਿਆਂ 'ਚ ਆਪਸੀ ਪਿਆਰ ਹੈ, ਇਹ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਜਿਵੇਂ ਗੁਲਦਸਤੇ ਦੇ ਵਿੱਚ ਮੁਖ਼ਤਲਿਫ ਕਿਸਮ ਦੇ ਫੁੱਲ ਹੁੰਦੇ ਨੇ, ਉਹਨਾਂ ਦੀ ਮੁਖ਼ਤਲਿਫ ਕਿਸਮ ਦੀ ਖੁਸ਼ਬੂ ਹੁੰਦੀ ਹੈ, ਪਰ ਉਹ ਇਕੱਠੇ ਹੋ ਕੇ ਇੱਕ ਗੁਲਦਸਤਾ ਬਣਦੇ ਨੇ। ਇਸੇ ਤਰ੍ਹਾਂ ਹੀ ਸ਼ਹਿਰ ਮਲੇਰਕੋਟਲਾ ਦੇ ਵਿੱਚ ਵਸਦੇ ਸਾਰੇ ਵੱਖ-ਵੱਖ ਧਰਮਾਂ ਦੇ ਲੋਕ ਇੱਕ ਗੁਲਦਸਤੇ ਦੀ ਤਰ੍ਹਾਂ ਖੁਸ਼ਬੂ ਬਖੇਰਦੇ ਨੇ ਔਰ ਇੱਕ ਦੂਜੇ ਦੇ ਤਿਉਹਾਰ, ਇੱਕ ਦੂਜੇ ਦੇ ਮੁਖ਼ਤਲਿਫ ਖੁਸ਼ੀ ਦੇ ਮੌਕਿਆਂ ਤੇ ਇਕੱਠੇ ਹੋ ਕੇ ਖੁਸ਼ੀ ਮਨਾਉਂਦੇ ਨੇ। ਮੈਂ ਸਮਝਦਾ ਹਾਂ ਕਿ ਇਹ ਇੱਥੇ ਦੀ ਇੱਕ ਮੁਨਫਰਦ ਮਿਸਾਲ ਹੈ ਔਰ ਅਗਰ ਇੱਦਾਂ ਦਾ ਵਾਤਾਵਰਨ ਸਾਡੇ ਸਾਰੇ ਮੁਲਕ ਦੇ ਵਿੱਚ ਹੋ ਜਾਵੇ ਤਾਂ ਮੈਂ ਸਮਝਦਾ ਸਾਡਾ ਮੁਲਕ ਬੜਾ ਮਜ਼ਬੂਤ ਹੋ ਸਕਦਾ ਹੈ। ਸਾਡੇ ਮੁਲਕ ਵਰਗੀ ਕਿਤੇ ਹੋਰ ਮਤਲਬ ਹੈ ਵੀ ਸਥਾਨ ਨਹੀਂ ਹੈ। ਇਹ ਮੁਲਕ ਬਹੁਤ ਧਰਮੀ ਮੁਲਕ ਹੈ, ਇਹ ਮੁਲਕ ਬਹੁਤ ਲਿਸਾਨੀ ਮੁਲਕ ਹੈ। ਵੱਖ-ਵੱਖ ਤਰ੍ਹਾਂ ਦੀਆਂ ਲੋਕ ਭਾਸ਼ਾਵਾਂ ਬੋਲਦੇ ਨੇ, ਵੱਖ-ਵੱਖ ਤਰ੍ਹਾਂ ਦੇ ਖਾਣੇ ਖਾਂਦੇ ਨੇ, ਵੱਖ-ਵੱਖ ਤਰ੍ਹਾਂ ਦੇ ਲਿਬਾਸ ਪਹਿਨਦੇ ਹਨ, ਪਰ ਸਾਰੇ ਦੇਸ਼ ਦੇ ਲੋਕ ਇਕਜੁੱਟ ਹੋ ਕੇ ਦੇਸ਼ ਨੂੰ ਮਜ਼ਬੂਤ ਕਰਨ ਲਈ ਤਤਪਰ ਰਹਿੰਦੇ ਹਨ। ਮੈਂ ਅੱਜ ਇਸ ਮੌਕੇ ਤੇ ਜਿੱਥੇ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਕਾਸਮੀ ਸਾਹਿਬ ਨੂੰ ਮੁਬਾਰਕਬਾਦ ਪੇਸ਼ ਕਰਦਾ, ਕਿਹੜੇ ਜਮੀਅਤੁਲ ਉਲਮਾ ਹਿੰਦ ਪੰਜਾਬ ਦੇ ਪ੍ਰੈਜ਼ੀਡੈਂਟ ਹਨ, ਕਿ ਉਹਨਾਂ ਨੇ ਅੱਜ ਦਾ ਜਿਹੜਾ ਇਹ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਹੈ, ਇਹ ਬਹੁਤ ਹੀ ਕਾਬਿਲ ਸਤਾਇਸ਼ ਹੈ, ਬਹੁਤ ਹੀ ਸ਼ਲਾਘਾਯੋਗ ਪ੍ਰੋਗਰਾਮ ਹੈ ਔਰ ਅਜਿਹੇ ਪ੍ਰੋਗਰਾਮਾਂ ਦਾ ਇਨਕਾਦ ਹੁੰਦਾ ਰਹਿਣਾ ਚਾਹੀਦਾ ਹੈ ਤਾਂ ਕਿ ਸਾਡਾ ਆਪਸੀ ਭਾਈਚਾਰਾ ਜਿਹੜਾ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਹੁੰਦਾ ਰਹੇ।
ਰਹਿਮਾਨ ਰਹੀਮ। ਅੱਜ ਦਾ ਜਿਹੜਾ ਸਾਡਾ ਇਹ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਹੈ ਮੁਹੱਲਾ ਖਟੀਕਾਂ ਦੀ ਮਸਜਿਦ ਦੇ ਅੰਦਰ, ਇਸ ਦੇ ਅੰਦਰ ਮਾਸ਼ਾ ਅੱਲਾਹ ਸਾਡੇ ਐਮ ਐਲ ਏ ਸਾਹਿਬ ਚੌਧਰੀ ਜਮੀਲ ਰਹਿਮਾਨ ਸਾਹਿਬ ਵੀ ਤਸ਼ਰੀਫ ਲਿਆਏ ਨੇ ਔਰ ਦੂਸਰੇ ਮੁਖ਼ਤਲਿਫ ਮਜ਼ਾਹਿਬ ਦੇ ਹਜ਼ਰਾਤ ਨੇ ਇਸ ਦੇ ਅੰਦਰ ਸ਼ਿਰਕਤ ਕੀਤੀ ਹੈ ਔਰ ਇਸ ਤੋਂ ਪਤਾ ਲੱਗਦਾ ਹੈ ਕਿ ਆਪਸੀ ਭਾਈਚਾਰੇ ਦੇ ਅੰਦਰ ਬੜਾ ਮੇਲ ਮਿਲਾਪ ਹੈ। ਇਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਆਪਸੀ ਮੁਹੱਬਤ ਵੀ ਹੈ, ਦਿਲੀ ਲਗਾਓ ਵੀ ਹੈ। ਤੋ ਦਿਲੀ ਲਗਾਓ ਦੇ ਨਾਲ ਔਰ ਆਪਸੀ ਮੁਹੱਬਤ ਪਿਆਰ ਦੇ ਨਾਲ ਹੋਰ ਜ਼ਿਆਦਾ ਸਾਡਾ ਮੁਲਕ ਮਜ਼ਬੂਤ ਹੁੰਦਾ ਹੈ, ਇਲਾਕਾ ਮਜ਼ਬੂਤ ਹੁੰਦਾ ਹੈ। ਇਸ ਬਿਨਾ ਪਰ ਇਸ ਵਾਰ ਇਸ ਵਕਤ ਇਹ ਪੈਗਾਮ ਹੈ ਸਾਡਾ ਕਿ ਅਸੀਂ ਸਾਰੇ ਮਿਲ ਜੁਲ ਕੇ ਰਹੀਏ ਤਾਂ ਕਿ ਕੋਈ ਤਾਕਤ ਸਾਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚਾ ਸਕੇ ਔਰ ਕੋਈ ਸ਼ਰਾਰਤੀ ਅਨਾਸਿਰ ਸਾਡੀ ਸਾਡੇ ਪਿਆਰ ਨੂੰ, ਸਾਡੇ ਮਿਲਾਪ ਨੂੰ ਭੰਗ ਨਾ ਕਰ ਸਕਣ। ਇਸ ਵਾਸਤੇ ਜ਼ਰੂਰਤ ਹੈ ਸਾਨੂੰ ਮਿਲ ਕੇ ਰਹਿਣ ਦੀ।
ਪੰਜਾਬ ਇੱਕ ਐਸੀ ਸਟੇਟ ਆ ਜਿੱਥੇ ਕਿਸ ਹਰ ਇੱਕ ਧਰਮ ਦੇ ਤਿਉਹਾਰ ਜਿਹੜੇ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ। ਅੱਜ ਖਟੀਕਾਂ ਵਾਲੀ ਮਸਜਿਦ ਦੇ ਵਿੱਚ ਇਹ ਸਾਬਤ ਕਰਕੇ ਦਿਖਾਇਆ ਮੁਫਤੀ ਸਾਹਿਬ ਨੇ, ਰੋਜ਼ਾ ਅਫਤਾਰੀ ਪਾਰਟੀ ਰੱਖੀ ਜਿੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾ ਕੇ ਰੋਜ਼ਾ ਅਫਤਾਰੀ ਪਾਰਟੀ ਕਰੀ ਆ। ਮੈਂ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ ਔਰ ਐਮ ਐਲ ਏ ਸਾਹਿਬ ਨੇ ਬਾਕੀ ਸਾਰਾ ਬਰੀਫ ਦੇ ਵਿੱਚ ਕਰਤਾ। ਪੰਜਾਬ ਹੀ ਇੱਕ ਐਸੀ ਸਟੇਟ ਆ ਜਿੱਥੇ ਹਰ ਇੱਕ ਧਰਮ ਨੇ ਜਿਹੜੇ ਉਹ ਪੂਰਾ ਇੱਕ ਦੂਜੇ ਦੇ ਤਿਉਹਾਰ ਨੇ ਜਿਹੜੇ ਇਕੱਠੇ ਹੋ ਕੇ ਮਨਾਉਂਦੇ ਆ।